ਸੋ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਇਸ ਸਾਲ ਵੀ ਔਰ ਸੰਗਤਾਂ ਦੇ ਵੱਲੋਂ ਬਹੁਤ ਸਾਰੀਆਂ ਫ੍ਰੀ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਸੋ ਸਾਹਮਣੇ ਤੁਸੀਂ ਦੇਖ ਸਕਦੇ ਆ ਕਿ ਜੋ ਫ੍ਰੀ ਜੋੜਿਆਂ ਦੀ ਸੇਵਾ ਕੀਤੀ ਜਾ ਰਹੀ ਆ। ਇਹ ਵੀਰ ਜਿਹੜੇ ਆ ਜਿੰਨੇ ਵੀ, ਔਰ ਦੇਖੋ ਜੀ, ਫ੍ਰੀ ਜੋੜਿਆਂ ਦੀ ਸੇਵਾ ਕਰਦੇ ਨੇ ਔਰ ਸਾਰੇ ਬੈਠੇ ਨੇ ਭਾਈ ਹੁਣੀ, ਤੇ ਉਧਰ ਸਿਲਾਈ ਦਾ ਵੀ ਭਾਈ ਹੁਣੀ ਕਾਰਜ ਕਰ ਰਹੇ ਨੇ। ਸੋ ਇੱਧਰ ਵੀ ਬੈਠੇ ਹੋਏ ਨੇ ਭਾਜੀ। ਸੋ ਆਓ ਆਪਾਂ ਗੱਲਬਾਤ ਕਰਾਂਗੇ ਭਾਈ ਉਹਨਾਂ ਦੇ ਨਾਲ ਔਰ ਕਿੰਨੇ ਕੁ ਟਾਈਮ ਤੋਂ ਜਿਹੜੇ ਆ ਇਹ ਸੇਵਾ ਨਿਭਾ ਰਹੇ ਨੇ। ਹਾਂਜੀ ਭਾਜੀ, ਜੈ ਗੁਰਦੇਵ ਜੀ।
ਧੰਨ ਗੁਰੂਦੇਵ ਜੀ।
ਔਰ ਭਾਜੀ ਕਿੱਥੋਂ ਜੀ ਆਪਾਂ?
मैं रोहतक हरियाणा तो।
ਅੱਛਾ ਜੀ, ਠੀਕ ਹੈ ਜੀ। ਇਹ ਆਪਣੇ ਅਲੱਗ-ਅਲੱਗ ਸ਼ਹਿਰ ਤੋਂ ਭਾਈ ਹੁਣੀ ਸਾਰੇ
ये सभी पंजाब की संगत है जी, होशियारपुर की।
ਤੇ ਪੰਜਾਬ ਕੀ ਸੰਗਤ ਹੈ। ਠੀਕ ਹੈ ਜੀ।
हाँ जी।
ਔਰ ਕਿ- ਕਿੰਨਾ ਕੁ ਟਾਈਮ ਜਿਹੜੀ ਹੈ ਤੁਸੀਂ ਡਿਊਟੀ ਨਿਭਾ ਰਹੇ ਆ ਕਿ ਮਤਲਬ ਇਹ ਜੋੜਿਆਂ ਦੀ ਸੇਵਾ ਕਰ ਰਹੇ ਹੋ? ਹਰ ਸਾਲ?
ये इन लोगों ने पाँच छः साल हो गए, मेरे को दूसरा साल हो गया।
ਇਹ ਦੂਸਰਾ ਸਾਲ ਹੋ ਗਿਆ।
हाँ जी, हाँ जी।
ठीक है। और और कुछ जैसे आप फ्री करते हैं कि कोई जैसे?
ये dera श्री एक सौ आठ संत निरंजन दास जी महाराज जी के आशीर्वाद से फ्री सेवा है ये।
जी
ये सब जितने भी देशा परदेशा से जितनी भी संगत आई हुई हैं, उनका सब फ्री जोड़ा ठीक किया जाता है, बैग ठीक किया जाता है। जो बैग टूट जाता, कुंडा टूट जाता, उसको भी ठीक करते हैं, पॉलिश करते हैं। ये सब फ्री सेवा है।
जी।
गुरु जी ने कहा ना, ऐसा चाहूँ राज में मिले सबन को अन्न, छोट बड़े सम सम बसे रविदास रहे प्रसन्न। ऊंच नीच का भेदभाव ना हो, सब एक सम्मान हो। यहाँ से भी एक सम्मान है guru के दरबार में। जी कोई भी आए, ये guru का बंदा आया, आएगा यहाँ पे मत्था टेकने के लिए, सब एक सम्मान, एक सम्मान की तरह हम सभी को लंगर फ्री होता guru dera श्री एक सौ आठ संत निरंजन दास जी महाराजों की तरफ से। और ये सेवा फ्री होती है, सभी सेवादार फ्री आते हैं, guru को मानने वाले आते हैं संत शिरोमणि रविदास जी महाराज को।
और आज देख सकते हैं कि लाखों की तादाद में संगत पहुंची हुई है।
हाँ जी, हाँ जी।
और आज मैसेज क्या देना चाहते हो?
भाई ये देना चाहते हैं आपके चैनल के मा-, मा-, माध्यम से हम पूरे भारतवर्ष को, पूरे विश्व को संत शिरोमणि रविदास जी महाराज की ढेर सारी बधाइयाँ, लख लख बधाइयाँ। और जी जी आया नू। मैं चाहता हूँ कि हमारा समाज इस संत शिरोमणि रविदास जी महाराज की जयंती पे इकट्ठा हो और यहाँ बढ़ चढ़ के भाग ले और चंदा दे, क्योंकि टेंटों में हमारे समाज के बंदे रहते हैं और ह-, हमारी कौम का फर्ज बनता है। हम और कहीं जो आदमी जिंदा रह के गुलामी सहते हैं, अपने माँ बाप को छोड़ को दूसरों को माँ बाप कहते हैं, संत शिरोमणि guru रविदास जी से महान हमारा कोई बा-, माँ बाप नहीं है। हमारे परमपिता परमात्मा हैं वो, उनसे हमारी पहचान हुई है। आज उन्हीं की कृपा से आज हम एक दूसरे जुड़े हुए हैं। ये सौभाग्य प्राप्त हुआ dera श्री एक सौ आठ संत श्रवण दास जी महाराज जी की तरफ से और कौम के महान शहीद संत रामानंद जी महाराज की कृपा से।
ਤਾਂ ਸਾਡੇ ਵੀਰ ਜਿਹੜੇ ਆ ਪੰਜਾਬ ਤੋਂ ਜਿਹੜੇ ਆ, ਉਹ ਵੀ ਜੋੜਿਆਂ ਦੀ ਸੇਵਾ ਕਰ ਰਹੇ ਨੇ। ਪੁੱਛਾਂਗੇ ਭਾਈ ਉਹਨਾਂ ਨੂੰ ਕਿਹੜੇ ਸ਼ਹਿਰ ਤੋਂ। ਹਾਂਜੀ ਭਾਜੀ, ਕਿਹੜੇ ਸ਼ਹਿਰ ਤੋਂ ਜੀ?
ਅਸੀਂ ਜ਼ਿਲ੍ਹਾ ਜਲੰਧਰ ਸ਼ਹਿਰ ਤੋਂ ਆਏ ਜੀ।
ਅੱਛਾ, ਕੀ ਨਾਮ ਹੈ ਆਪਣਾ?
ਪਿੰਡ ਮੇਰਾ ਨਾਮ ਜਸਵਿੰਦਰ ਰੋਂਡਾ, ਲੁੱਸੀ ਮੇਰਾ ਪਿੰਡ ਆ।
ਅੱਛਾ, ਕਿੰਨੇ ਟਾਈਮ ਤੋਂ ਸੇਵਾ ਕਰ ਰਹੇ ਹੋ ਜੋੜਿਆਂ ਦੀ?
ਅਸੀਂ ਪੰਜ ਸਾਲ ਤੋਂ ਕਰ ਰਹੇ ਲਗਾਤਾਰ।
ਪੰਜ ਸਾਲ ਤੋਂ।
ਹਾਂਜੀ, ਹਰੇਕ ਸਾਲ ਆਈਦਾ।
ਹਰੇਕ ਸਾਲ ਆਉਂਦੇ ਆ ਜੀ। ਔਰ ਕਿੰਨੀ ਕੁ ਸੰਗਤ ਹੈ ਆਪਣੀ ਹੈ ਜਿਹੜੀ ਇੱਥੇ ਉਸ ਸ਼ਹਿਰ ਤੋਂ ਆਉਂਦੀ ਹੈ
ਸੰਗਤ ਤੋਂ ਲੱਖਾਂ ਦੇ ਹਿਸਾਬ ਨਾਲ ਜੀ ਗਿਣਤੀ, ਟ੍ਰੇਨਾਂ ਲਗਭਗ ਜਲੰਧਰੋਂ ਹੀ ਭਰਦੀਆਂ ਸਾਰੀਆਂ।
ਜੀ? ਹਾਂਜੀ। ਔਰ ਕੀ ਤੁਹਾਨੂੰ ਪਤਾ ਹੈ ਕਿ ਏਅਰਪੋਰਟ ਦਾ ਨਾਮ ਜਿਹੜਾ ਹੈ ਮਹਾਰਾਜ ਦੇ ਨਾਮ ਤੇ ਰੱਖਿਆ ਗਿਆ ਤੁਹਾਨੂੰ?
ਸ਼੍ਰੀ ਗੁਰੂ ਰਵਿਦਾਸ ਏਅਰਪੋਰਟ
ਹਾਂਜੀ, ਮਹਾਰਾਜ ਦੇ ਨਾਮ ਤੇ ਰੱਖਿਆ ਗਿਆ ਕੱਲ੍ਹ, ਰੱਖ ਦਿੱਤਾ ਗਿਆ ਹੈ।
ਆਪਣੇ ਮਹਾਰਾਜ ਦੇ ਨਾਂ ਤੇ ਲਿਖ ਰੱਖਿਆ ਗਿਆ। ਹਾਂ,
ਹਾਂਜੀ, ਕੱਲ੍ਹ ਅਨਾਉਂਸ ਕਰ ਦਿੱਤਾ ਗਿਆ। ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ
ਔਰ ਮਹਾਰਾਜ ਦੇ ਨਾਮ ਤੇ ਚੌਂਕ ਹੈ ਜਿਹੜਾ ਬੂਟਾ ਮੰਡੀ ਧਾਮ ਵਿਖੇ, ਜਿਹੜਾ ਨਵਾਂ ਬਣਾਇਆ ਗਿਆ ਨਵੇਂ ਸਿਰੇ ਤੋਂ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਬਹੁਤ ਵਧੀਆ ਜੋ ਕੁਛ ਹੋ ਰਿਹਾ। ਮਹਾਰਾਜ ਦਾ ਨਾਂ ਹਰ ਕੋਨੇ-ਕੋਨੇ ਤੱਕ ਪਹੁੰਚ ਰਿਹਾ ਜੀ।
ਕੋਈ ਮੈਸੇਜ ਸਮਾਜ ਨੂੰ ਦੇ ਦਿਓ।
ਮੈਸੇਜ ਇਹ ਹੈ ਜੀ, ਵੱਧ ਚੜ੍ਹ ਕੇ ਆਓ, ਸੇਵਾ ਕਰੋ, ਆਪਣੇ guru ਦੇ ਲੜ ਲੱਗੋ, ਠੀਕ ਆ। ਸਾਡਾ ਇਹੀ ਮੱਕਾ, ਇਹੀ ਮਦੀਨਾ, ਸਭ ਕੁਝ ਇਹੀ ਹੈ ਜੀ, ਕਾਂਸ਼ੀ ਸ਼ਹਿਰ।
ਜੈ ਗੁਰਦੇਵ ਜੀ।
ਆਪਣਾ ਕਿਹੜਾ ਪਿੰਡ ਹੈ ਜੀ?
ਮੇਰਾ ਸ਼ਹਿਰ ਕਪੂਰਥਲਾ,
ਕੰਮ ਪੈਸੇ ਕੰਮ ਕਿਹੜਾ ਕਰਦੇ ਤੁਸੀਂ? ਕੰਮ ਕਿਹੜਾ ਕਰਦੇ ਵੈਸੇ ਆਪ?
ਮੈਂ ਬਿਲਡਿੰਗ ਲਾਈਨ।
ਅੱਛਾ, ਬਿਲਡਿੰਗ ਦਾ ਕੰਮ। ਹਰ ਸਾਲ ਸੇਵਾ ਕਰਦੇ ਆ ਤੁਸੀਂ ਜੋੜਿਆਂ ਦੀ।
ਹਾਂਜੀ, ਹਰ ਸਾਲ ਸੇਵਾ ਕਰਨ ਆਉਂਦੇ ਆ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਦੇ ਮੌਕੇ ਤੇ ਜਿਹੜੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਮੱਥਾ ਟੇਕਣ?
ਇਹੀ ਆ ਕਿ ਜਿਹੜੀਆਂ ਇੱਥੇ ਕਮੀਆਂ ਸੀਗੀਆਂ ਨਾ, ਅਸੀਂ ਚਾਹੁੰਦੇ ਕਿ ਉਹ ਪੂਰੀਆਂ ਕੀਤੀਆਂ, ਚਾਹੇ ਇੱਧਰਲੀ ਜਿਹੜੀ ਸਰਕਾਰ ਵਾ ਉਹ ਕਰੇ, ਕਿ ਉਹ ਸਾਡਾ ਇਹੀ ਮੱਕਾ ਔਰ ਮਦੀਨਾ ਆ। ਇੱਥੇ ਬਹੁਤ ਸਾਰੀਆਂ ਕਮੀਆਂ ਆ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਆ, ਜਿਹੜੀਆਂ ਸਾਡੀ ਸੰਗਤ ਨੇ ਕੁਝ ਪੂਰੀਆਂ ਕਰ ਲਈਆਂ, ਕੁਝ ਸਰਕਾਰਾਂ ਨੂੰ ਵੀ ਚਾਹੀਦੀਆਂ ਇੱਧਰਲੀਆਂ ਨੂੰ ਕਿ ਸਾਨੂੰ ਸਹੂਲਤਾਂ ਦਿੱਤੀਆਂ ਜਾਣ। ਜਦੋਂ ਸੜਕ ਬਣਨ ਵਾਲੀ ਸੀ, ਉਹ ਨਹੀਂ ਹਾਲੇ ਤੱਕ ਬਣੀ, ਜਾਂ ਇੱਥੇ ਰਹਿਣ ਵਾਸਤੇ ਕੋਈ ਮਕਾਨ ਨਹੀਂ, ਕੋਈ ਬਿਲਡਿੰਗ ਨਹੀਂ ਹੈਗੀ, ਉਹਦੀ ਉਸਾਰੀ ਕਰਾਈ ਜਾਵੇ। ਤੇ ਬੜਾ ਧੰਨਵਾਦ ਅਸੀਂ ਕਰਦੇ ਹਾਂ।
ਉਹ dera ਸੱਚਖੰਡ ਮੱਲਾਂ ਦੇ ਮਹਾਂਪੁਰਸ਼ਾਂ ਨੂੰ ਕੀ ਮਤਲਬ ਕੀ ਕਹਿਣਾ ਚਾਹੋਗੇ ਸਮਾਜ ਨੂੰ ਉਹਨਾਂ ਦੇ ਬਾਰੇ?
ਅੱਜ ਜਿੱਦਾਂ ਸੰਤ ਸਮਾਜ ਨੇ ਸਾਡੇ ਵਾਸਤੇ ਇੰਨਾ ਕੁਝ ਕੀਤਾ, ਸਕੂਲ ਖੋਲ੍ਹੇ, ਕਾਲਜ ਖੋਲ੍ਹੇ ਆ, ਸਾਡੇ ਵਾਸਤੇ ਅੱਖਾਂ ਦੇ ਹੋਸਪਿਟਲ ਖੋਲ੍ਹੇ, ਬੜਾ ਉਪਰਾਲਾ ਕਰ ਰਹੇ ਆ ਸਾਡੇ ਸੰਗਤ ਨੂੰ ਜਗਾਉਣ ਵਾਸਤੇ। ਅਸੀਂ ਵੀ ਚਾਹੁੰਦੇ ਹਾਂ ਕਿ ਉਹਨਾਂ ਦੀ ਸੋਚ ਦੇ ਮਗਰ ਅਸੀਂ ਚੱਲੀਏ। ਉਹ ਸਾਡੇ ਵਾਸਤੇ ਬਹੁਤ ਵਧੀਆ ਸੋਚ ਰਹੇ ਆ।
ਜਿਹੜੇ ਆ ਜੋ ਸਿਲਾਈ ਦਾ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ, ਜੈ ਗੁਰਦੇਵ ਜੀ।
ਅਹ ਆਪਣਾ ਕਿਹੜਾ ਪਿੰਡ ਹੈ ਭਾਜੀ?
ਆਪਣਾ ਭਾਜੀ ਹਰਿਆਣਾ ਭੁੰਗਾ, ਹਰਿਆਣਾ ਭੁੰਗਾ।
ਹਾਂਜੀ, ਹਰਿਆਣੇ ਪੁੱਗੇ।
ਹਾਂਜੀ ਹਾਂਜੀ।
ਠੀਕ ਹੈ, ਇਹ ਸਿਲਾਈ ਦਾ ਕੰਮ ਕਰ ਰਹੇ ਆ?
ਸਿਲਾਈ ਦਾ ਬੈਗ, ਟੈਚੀ, ਪਰਸ, ਕਿਸੇ ਤਰ੍ਹਾਂ ਦੀ ਵੀ ਰਿਪੇਅਰ ਜਿਹੜੀ ਅਸੀਂ ਮਸ਼ੀਨ ਦੇ ਨਾਲ ਕਰਦੇ ਹਾਂ।
ਅੱਛਾ ਜੀ, ਸੇਵਾ ਦੇ ਤੌਰ ਤੇ ਕਰ ਰਹੇ ਆ ਸਾਰੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੰਦੇਸ਼ ਕੋਈ ਦੇਣਾ ਚਾਹੋਗੇ?
ਆਪਾਂ ਸਾਰੀ ਸੰਗਤ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ ਤੇ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਆ ਕਿ ਸਾਡੀ ਸੰਗਤ ਜਿਹੜੀ ਆ, ਜਿੰਨੇ ਵੀ ਚਮਾਰ ਭਾਈਚਾਰਾ ਆ, ਉਹ ਸਾਰਾ ਇਕੱਠਾ ਹੋ ਰਿਹਾ, ਅਟੈਚ ਹੋ ਰਿਹਾ। ਦੂਰੋਂ ਦੂਰੋਂ ਜਿਹਨਾਂ ਲੋਕਾਂ ਨੂੰ ਨਹੀਂ ਪਤਾ ਸੀ ਕਿ ਮਹਾਰਾਜ ਦਾ ਜਨਮ ਸਥਾਨ ਕਿੱਥੇ ਆ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਆ ਤੇ ਇਸ ਕਰਕੇ ਉਹ ਬੜੇ ਚਾਅ ਦੇ ਨਾਲ ਪੂਰੇ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ ਇੱਥੇ ਪਹੁੰਚੇ ਆ।
ਹਾਂਜੀ ਹਾਂਜੀ, ਹੁਣ ਸੰਗਤ ਵੱਧ ਰਹੀ ਹੈ। ਕਿੱਥੇ ਹੈ?
ਅਸੀਂ ਉਹਨਾਂ ਨੂੰ ਸਾਰਿਆਂ ਨੂੰ welcome ਕਹਿੰਦੇ ਆ, ਇੱਥੇ ਜੀ ਆਇਆਂ ਨੂੰ ਕਹਿੰਦੇ ਉਹਨਾਂ ਨੂੰ ਆਇਆਂ ਨੂੰ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ, ਗੱਲਬਾਤ ਕੀਤੀ। ਔਰ ਵੀਰ ਜੀ ਫ੍ਰੀ ਜੋੜਿਆਂ ਦੀ ਸੇਵਾ ਕਰ ਰਹੇ ਨੇ। ਔਰ ਆਪਾਂ ਬਾਕੀ ਤੁਹਾਨੂੰ ਜੋ ਲਾਈਵ ਆ ਸਾਡਾ Ravidassia Samaj Punjab channel, YouTube, Insta ਔਰ ਫੇਸਬੁੱਕ ਤੇ ਤੁਸੀਂ ਦੇਖ ਸਕਦੇ ਆ। ਸੋ ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।